ਹੋਰ ਵੀ ਪਏ ਤਾਂ ਮੈਂ ਪਾ ਦੂੰਗਾ ਤੇਰੇ।
ਨਹੀਂ।
ਪੁੱਤ ਆ ਮੈਂ ਤੇਰਾ ਜਿਹੋ ਜਿਹਾ ਇਹ ਆ।
ਕੋਈ ਨਹੀਂ।
ਮੈਂ ਕਿਹਾ ਤੇਰਾ ਪੁੱਤ ਇਹੋ ਜਿਹਾ ਜਿਹੋ ਜਿਹਾ ਮੈਂ। ਸਵੇਰੇ ਮੈਨੂੰ ਆਂਹਦੀ ਮੇਰੀ ਨੂੰਹ ਕੋਲ ਗਿਆ, ਮੇਰਾ ਤੇ ਪੁੱਛਿਆ ਨਹੀਂ। ਮੈਂ ਮਾਤਾ, ਮੈਂ ਤੇ ਤੇਰੇ ਮੁੰਡੇ ਨੂੰ ਪਹਿਲੇ ਦਿਨ ਪੁੱਛਿਆ ਆ। ਦੇ ਮੈਨੂੰ ਤੇਰੇ ਨੂੰ ਕਈ ਜੀਰੋਆਂ ਲਾ ਕੇ ਦੇਣੇ ਰੱਬ ਨੇ, ਮੇਰੇ ਸਿਰ ਤੇ ਹੱਥ ਰੱਖ ਤੂੰ। ਬੱਚੀ ਦਾ ਸਾਥ ਦੋ। ਵੇਚਣ ਤੇ ਚਾਹ ਹੀ ਨਹੀਂ ਆ ਨਾ, ਉਹਨੇ ਕੋਈ ਮਾਲ ਖੜਾ ਕਰ ਲਿਆ, ਉਹਨੇ ਕੋਈ ਹੋਟਲ ਬਣਾ ਲਿਆ ਯਾਰ। ਇਲਾਜ ਜਿੱਥੋਂ ਪੁੱਛਣਾ, ਭਾਵੇਂ ਜਲੰਧਰ, ਰੋਣਾ ਨਹੀਂ ਯਾਰ, ਜਲੰਧਰੋਂ ਪੁੱਛ ਲਾ, ਅੰਮ੍ਰਿਤਸਰ ਪੁੱਛਣਾ, ਮੈਂ ਹਸਪਤਾਲ ਦਾਖਲ ਕਰਾ ਦੂੰਗਾ। ਅਮਨਦੀਪ ਆ, ਵਧੀਆ ਹੱਡੀਆਂ ਵਾਲਾ ਹਸਪਤਾਲ ਆ। ਦੂਜਾ ਜਿੱਥੋਂ ਹੁੰਦਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਆ। ਹੋਰ ਪੈਂਦੇ ਜਿੰਨੇ ਮੇਰੇ ਕੋਲ ਪਵਾ ਲਿਓ, ਉਹਦਾ ਗੁਜ਼ਾਰਾ ਨਹੀਂ ਚੱਲੂਗਾ। ਇਹਨੂੰ ਵੇਖੋ ਤੇ ਸਹੀ, ਉਹ ਕਿਹੜੇ ਪਾਸੇ ਤੁਰ ਪੂਗੀ ਯਾਰ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ, ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ, ਤੇ ਕਮ ਸੇ ਕਮ ਮੈਨੂੰ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ, ਉਹ ਮੈਨੂੰ ਦੱਸ ਦਿੱਤਾ ਜਾਵੇ। ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ। ਇੱਕ ਹੋਰ ਕਲਯੁਗ ਆ, ਮੈਂ ਕਹਿੰਦਾ ਵੇਖੋ, ਬਾਪ ਬੇਟੀ ਨੂੰ ਬੋਲ ਰਿਹਾ, ਬੇਟੀ ਬਾਪ ਨੂੰ ਬੋਲ ਰਹੀ, ਇਸ ਤੋਂ ਵੱਡਾ ਕਲਯੁਗ ਕੀ ਹੋ ਸਕਦਾ? ਨੂੰ ਕਿਸੇ ਨੇ ਰੇਹੜੀ ਬਣਾਉਣ ਦਾ ਕਿਹਾ ਸੀ, ਮੈਂ ਅੱਜ ਉਹ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ, ਜੇ ਬਣਦੀ ਆ ਤੇ ਦੇ ਦਿਓ, ਨਹੀਂ ਹੈਗਾ ਤੇ ਮੈਂ ਇਹਨੂੰ ਰੇਹੜੀ ਵੀ ਬਣਾ ਦੂੰਗਾ। ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ। ਉਹ ਭਾਊ ਜੀ ਛੱਡ ਦਿਓ ਇਸ ਚੀਜ਼ ਨੂੰ, ਫਿਰ ਕੀ ਆ, ਮਤਲਬ ਫਿਰ ਕੀ ਆ, ਸ਼ੱਕੀ ਹੋ ਜਾਂਦਾ ਤੇ ਉਹ ਬੱਚੀ ਆ ਵਿਚਾਰੀ, ਉੱਤੇ ਤਰਸ ਕਰੀਏ। ਮੈਨੂੰ ਕਮੈਂਟਾਂ ਕਮੂੰਟਾਂ ਨਾਲ ਕੋਈ ਫਰਕ, ਮੈਨੂੰ ਰੱਬ ਦੇ ਦਰ 'ਚ ਕਮੈਂਟ ਚਾਹੀਦੇ ਆ। ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾਹ ਮੇਰੇ ਤੇ ਸਵੱਲੀ ਚਾਹੀਦੀ ਆ। ਉਹਦਾ ਜਿਹੜਾ ਸਵੇਰੇ ਮੁੱਖ ਵਾਕ ਆਉਂਦਾ ਨਾ, ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਵਾਕ, ਮੈਂ ਸ਼ਹੀਦਾਂ ਮੱਥਾ ਟੇਕ ਕੇ ਆਇਆ। ਕਹਿ ਚਾਹ ਵਾਲੀ ਕੁੜੀ ਜਿੰਦਾਬਾਦ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ।
ਚਾਹ ਵਾਲੀ ਕੁੜੀ ਜਿੰਦਾਬਾਦ।
ਜਿਹੜਾ ਮੰਗਣ ਡਿਆ ਉਹਨੂੰ ਪੈਸੇ ਕਿੱਥੇ ਦੇ ਦੇਣੇ ਮੁੰਡੇ ਨੂੰ, ਕੀ ਨਾ ਉਹਨੂੰ ਬੁਲਾ ਹੀ ਲਾ। ਭਾਜੀ ਪੈਸੇ ਤਾਂ ਲੈਣੇ ਆ ਵਾਪਸ?
ਉਹ ਨਹੀਂ, ਵੇਖੋ ਭਾਜੀ।
ਮੈਨੂੰ ਦਵਾਈਆਂ ਦੀ ਲਿਸਟ ਤੇ ਦੇ। ਕਹਿੰਦਾ 18,000, 18 ਨਹੀਂ ਹੋਣਾ, 36 ਨਹੀਂ ਹੋਣਾ, ਤੇ ਮੈਨੂੰ ਦੋਸਤੋ, ਜਿਹੜੀ ਲੜਕੀ ਰਈਏ, ਜਿਹਨੂੰ ਚਾਹ ਵਾਲੀ ਕੁੜੀ ਕਹਿੰਦੇ ਆ, ਕੋਮਲ, ਜਿਹਦੀ ਅਸੀਂ ਮਦਦ ਕੀਤੀ ਸੀ ਪਰਸੋਂ, ਇਹ ਉਹਦੇ ਪਿਤਾ ਜੀ ਨੇ, ਇਹ ਉਹਦੇ ਦਾਦੀ ਨੇ।
ਯਾਰ ਲੱਖ ਨਹੀਂ ਹੋਣਾ।
ਔਰ ਜਿਸ ਦਿਨ ਮੈਂ ਉਹਦੀ ਰਈਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾਂ ਉਹਨੂੰ ਪੁੱਛਣ, ਉਹਦਾ ਦੁੱਖ ਦਰਦ ਵੰਡਾਉਣ, ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ। ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ। ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲੋਂ ਅੱਡ ਹੋ ਗਏ, ਮੇਰੇ ਖਿਆਲ 7, ਉਹਦੇ ਦੱਸਣ ਮੁਤਾਬਕ 8-9 ਸਾਲ ਹੈ, ਇਹਨਾਂ ਦੇ ਦੱਸਣ ਮੁਤਾਬਕ 5-6 ਸਾਲ ਹੈ। ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾਂ ਹੋ ਸਕਦਾ? ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਉਹ ਆ ਸਕਦੇ ਨੇ, ਮਤਲਬ ਮੇਰੀ ਵਾਈਫ। ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ। ਚਲੋ ਮੈਂ ਕਿਸੇ ਦੀਆਂ ਉਹਨਾਂ ਚੀਜ਼ਾਂ 'ਚ ਨਹੀਂ ਪੈਂਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ।
ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋਲ ਆ ਸਕਦੇ ਨੇ। ਤੇ ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀ ਕਿ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ, ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ, ਉਹਦੇ ਕਹਿਣੇ 'ਚ ਹੋਣਗੇ, ਉਹਦੇ ਭਰੋਸੇ ਦੇ ਵਿੱਚ ਹੋਣਗੇ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ। ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਉੱਤੇ ਦੋਸ਼ ਉਹਦੀ ਮਾਂ ਦੇ ਉੱਤੇ, ਆਪਣੀ ਪਤਨੀ ਦੇ ਉੱਤੇ ਲਾਇਆ ਸੀ, ਤੋੜਿਆ। ਔਰ ਮੈਂ ਪਹਿਲੇ ਦਿਨ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ 'ਚੋਂ ਜਾਊਂਗਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ, ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ, ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਹੋ। ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ, ਨਾ ਹੀ ਮੈਂ ਉੱਥੇ ਜਾ ਕੇ ਕਿਹਾ, ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂ ਹੈਗਾ। ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ, ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗਣੇ, ਮੈਂ ਆਟੋ ਚਲਾ ਕੇ ਆਪਦਾ ਟੱਬਰ ਪਾਲਦਾ ਵਾਂ। ਔਰ ਦੂਜੀ ਚੀਜ਼ ਮੈਂ ਇਹ ਜਿਹੜਾ ਲੜਕੀ ਦਾ ਫਾਦਰ, ਇਹਨੂੰ ਮੈਂ ਸਲੂਟ ਕਰਦਾ, ਬੱਚੇ ਛੱਡਤੇ, ਜਨਾਨੀ ਛੱਡਤੀ, ਮਾਂ ਬਜ਼ੁਰਗ ਹੈ, ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰੀਨ ਬਾਥਰੂਮ ਆਪ ਸਫਾਈ ਕਰਦਾ। ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤ ਆ ਉਹ ਘਰ ਘਰ ਜੰਮਣੇ ਚਾਹੀਦੇ ਆ। ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾਂ ਹੋ ਗਿਆ, ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਅੱਡ ਹੋ ਜਾਂਦੇ ਆ ਨਾ, ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ, ਅਸੀਂ ਕੋਈ ਜੱਜ ਥੋੜ੍ਹੀ ਇਹਦਾ ਫੈਸਲਾ ਕਰਨਾ, ਪਰ ਉਹਦੇ ਵਿੱਚ ਬੱਚੇ ਰੁਲਦੇ ਆ, ਬੱਚਿਆਂ ਦਾ ਨੁਕਸਾਨ ਹੁੰਦਾ ਵਾ। ਬੱਚੀ ਵੇਚਣ ਤੇ ਵਿਚਾਰੀ ਚਾਹ ਹੀ ਡਈ ਆ ਨਾ, ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤਾ। ਅੱਜ ਤਰ੍ਹਾਂ ਤਰ੍ਹਾਂ ਦੀਆਂ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਇਸ ਭਾਊ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ, ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ। ਕਿਉਂ ਭਾਊ ਜੀ, ਮੈਂ ਤੁਹਾਨੂੰ ਪੁੱਛ ਕੇ ਗਿਆ ਸੀਗਾ। ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੂੰ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ, ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ, ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ। ਕੱਲ ਨੂੰ ਜਿਹੋ ਜਿਹਾ ਸਮਾਜ ਆ, ਇਹੋ ਜਿਹੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ, ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹੋਣਾ ਸੀ ਵੀ ਸਾਡੀ ਬੱਚੀ ਥਾਂ ਥਾਂ ਤੇ ਤੁਰੀ ਫਿਰਦੀ ਆ, ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ। ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ। ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ, ਇਹਨੂੰ ਪਤਾ ਨਹੀਂ ਸੀਗਾ, ਪੁੱਤ ਨੇ ਦੱਸਿਆ ਨਹੀਂ, ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ। ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ, ਬੱਚੀ ਆ ਵਿਚਾਰੀ, ਉਹਨੂੰ ਕੰਮ ਕਰਨ ਦਿਓ, ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ, ਬੱਚੇ ਰੱਬ ਦਾ ਰੂਪ ਹੁੰਦੇ ਨੇ। ਤੇ ਮਾਤਾ ਨੇ ਮੈਨੂੰ ਗਿਲਾ ਕੀਤਾ ਵੀ ਤੂੰ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ, ਮੇਰਾ ਵੀ ਚੂਲਾ ਟੁੱਟਾ, ਮੇਰੀ ਬਾਤ ਨਹੀਂ ਪੁੱਛੀ। ਤੇ ਮੈਂ ਕਿਹਾ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ, ਉਹਨੇ ਹੀ ਮਨਾ ਕਰ ਦਿੱਤੀ, ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਵੇਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦੇ ਆ ਯਾਰ, ਤੂੰ ਕਿਉਂ ਦੇਣ ਡਿਆ ਮੈਨੂੰ। ਅੱਜ ਮਾਤਾ ਨੂੰ ਮੈਂ ਕਿਹਾ ਮਾਤਾ ਮੈਂ 3 ਨਹੀਂ ਵੱਜਣ ਦੇਣੇ, 4, ਮੈਂ ਤੇਰੇ ਕੋਲ ਵੀ ਆਇਆ ਲੈ। ਔਰ ਅੱਜ ਮੈਂ ਮਾਤਾ ਨੂੰ ਵੀ ਲੱਖ ਰੁਪਈਆ ਦਿੱਤਾ, ਆਪਦੇ ਚੂਲੇ ਦਾ ਇਲਾਜ ਕਰਾਓ, ਔਰ ਹੋਰ ਵੀ ਇਸ ਤੋਂ ਉੱਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ, ਮੈਂ ਉਹ ਵੀ ਕਰਾਉਣ ਨੂੰ ਤਿਆਰ ਹਾਂ। ਸੋ ਮੈਂ ਗੱਲ ਇਹ ਕਹਿਣ ਆਇਆ, ਮਾਤਾ ਵੀ ਪਰਸੋਂ ਬੋਲੀ ਸੀ ਕਿ ਮੇਰੇ ਜਿਹੜੀ ਪੈਲੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਹਾਂ। ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੋਤੀਆਂ ਨੂੰ ਛੱਡ ਦਈਏ ਨਾ, ਨਹੁੰ ਕਰਕੇ ਉਹਨਾਂ ਨੂੰ ਮਾੜਾ ਚੰਗਾ ਆਪਾਂ ਕਹਿਣਾ ਹੀ ਛੱਡ ਦਈਏ। ਤੁਸੀਂ ਉਹਨੂੰ ਪੈਲੀ ਲਾਉਣ ਨੂੰ ਤਿਆਰ ਹੋ, ਮੇਰਾ ਦਿਲ ਕੀਤਾ, ਮੈਨੂੰ ਰੱਬ ਨੇ ਦਿੱਤੇ, ਮੈਂ ਲੱਖ ਰੁਪਈਆ ਉੱਥੇ ਫੜਾਇਆ। ਕਈ ਲੋਕ ਬਿਨਾਂ ਪੁੱਛੇ ਹੀ ਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ। ਮੈਂ ਕਿਸੇ ਕੋਲ ਮੰਗ ਕੇ ਨਹੀਂ ਦਿੱਤੇ ਵੀ 10-10 ਹਜ਼ਾਰ ਰੁਪਈਆ ਦਿਓ ਤੇ ਮੈਂ ਪੈਸੇ ਦੇਣੇ ਨੇ। ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ, ਇਹ ਮਾਤਾ ਦਾ ਚੂਲਾ ਠੀਕ ਹੋ ਸਕਦਾ, ਤੇ ਮੈਂ ਇਹਨੂੰ ਵੀ ਦੇ ਦਿੱਤੇ।
ਅੱਜ ਉਹ ਮੇਰੇ ਕੋਲ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇਹੜੀ ਬਣਾ ਕੇ ਦੇਣੀ ਸੀ, ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ, ਮੈਂ ਤੈਨੂੰ ਰੇਹੜੀ ਨਹੀਂ ਬਣਾ ਕੇ ਦੇਣੀ। ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ, ਮੈਂ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋਲ ਆਇਆ, ਮੈਂ ਤੈਨੂੰ ਰੇਹੜੀ ਵੀ ਬਣਾ ਕੇ ਦਊਂਗਾ। ਸੋ ਬੱਚੀ ਆ ਤੇਰੀ, ਇਹਨੂੰ ਇਸ ਚੀਜ਼ ਦੇ ਉੱਤੋਂ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾਂ ਹੋ ਜਾਣਾ ਚਾਹੀਦਾ। ਪੰਚਾਇਤ ਬੈਠੀ ਆ, ਸਰਪੰਚ ਸਾਹਿਬ ਬੈਠੇ ਨੇ, ਵੀ ਉਹ ਕਿਹੜੀ ਉਮਰ ਆ ਵੀ ਕੀ ਕਰੈਕਟਰ ਉਹਦਾ ਹੁਣ ਇਹ ਤੋਂ ਮਤਲਬ ਢਿੱਲਾ ਹੋ ਜੂ, ਜਿੰਨੇ ਕੁ ਆਪਾਂ ਉਹਦੇ ਉੱਤੇ ਦੋਸ਼ ਲਾ ਦਿੱਤੇ ਆ। ਹੁਣ ਹੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ, ਹੁਣ ਹੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ। ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ, ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਲ ਸਕਣ। ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ, ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ। ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ, ਕਰੋੜਾਂ ਰੁਪਈਏ ਇਕੱਠੇ ਹੋ ਜਾਣੇ ਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ, 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਈਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ। ਦੁਨੀਆ ਹੋਰ ਬਹੁਤ ਥਾਵਾਂ ਦੇ ਉੱਤੇ ਮਦਦ ਕਰਦੀ ਆ, ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ। ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੇਰੀ ਧੀ ਆ, ਮੈਂ ਤੇ ਤੈਨੂੰ ਇਹ ਕਹਿਣਾ ਆ ਭਾਊ, ਉਹਦੀ ਸਗੋਂ ਤਾਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ, ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ। ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ। ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ, ਉਹ ਉਹਨੂੰ ਕਹਿੰਦਾ ਇਹ 420 ਆ। ਉਹ 420 ਬੱਚਾ 420 ਨਹੀਂ ਕਰ ਸਕਦਾ, ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ, ਬੱਚੇ ਦੇ ਮਨ 'ਚ ਲਾਲਚ ਹੋਵੇ ਉਹ ਚੋਰੀ ਕਰ ਸਕਦਾ। 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ? ਆਪਾਂ ਲਿਖਣ ਤੋਂ ਕੁਝ ਨਹੀਂ ਵੇਂਦੇ ਵੀ ਸਾਡੇ ਘਰ ਵੀ ਧੀਆਂ ਵਾ। ਮੈਂ ਉਹਨਾਂ ਨੇ ਝੂਠ ਬੋਲਿਆ, ਉਹਨੇ ਜੋ ਮਰਜ਼ੀ ਕਰ ਲਿਆ, ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾੜਾ ਕੰਮ ਤੇ ਨਹੀਂ ਕਰਨ ਡਈ, ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ, ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ। ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ, ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆ, ਆਪਾਂ ਉੱਧਰ ਨੂੰ ਤੁਰ ਪੈਂਦੇ ਆ। ਨਹੀਂ ਚਾਹੀਦਾ। ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ, ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ, ਉਹਨੇ ਇੱਕ ਚਾਹ ਦੀ ਦੁਕਾਨ ਖੋਲੀ, ਰੇਹੜੀ ਉਹਦੇ ਕੋਲ ਬਣੀ ਨਹੀਂ ਹੈਗੀ, ਉੱਥੇ ਉਹ ਚਾਹ ਵੇਚਣ ਡਈ ਆ। ਤੇ ਕਿੰਨਾ ਕੁ ਉਹਨੂੰ ਨਿੰਦੀ ਜਾਵਾਂਗੇ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ। ਅੱਜ ਉਹ ਮੇਰੇ ਕੋਲ ਰੋਈ, ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ, ਮੈਨੂੰ ਉਹਦੀ ਰਸੀਦ ਵਿਖਾ ਦੇ, ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ। ਯਾਰ ਬੱਚੀ ਉਹਨੂੰ ਬਖਸ਼ ਦਿਓ, ਮੇਰੀ ਮਤਲਬ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ। ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਦਾ, ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ, ਤੇ ਮੈਂ ਮਾਂ ਦੇ ਚਰਨਾਂ 'ਚ ਸੁੱਟਾਂ, ਮੈਂ ਤੁਹਾਡੇ ਚਰਨਾਂ 'ਚ ਸੁੱਟਾਂ, ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ, ਕੋਈ ਫਰਕ ਨਹੀਂ ਪੈਂਦਾ। ਮੈਂ ਮਾਂ ਨੂੰ ਦਿੱਤਾ, ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖ ਦੇ, ਰੱਬ ਨੇ ਮੈਨੂੰ ਉਹ 'ਤੇ ਬੜਾ ਭਰੋਸਾ, ਉਹਨੇ ਮੈਨੂੰ 2-3 ਜੀਰਵਾਂ ਲਾ ਕੇ ਦੇਣੀਆਂ ਨਾਲ ਇਹਦੇ, ਮੈਂ ਇੰਨਾ ਭਰੋਸਾ ਕਰਦਾ। ਔਰ ਤੂੰ ਗੁਰਸਿੱਖ ਬੰਦਾ ਯਾਰ, ਅੰਮ੍ਰਿਤਧਾਰੀ ਤੋਂ ਬੰਦਾ, ਰੱਬ ਦੇ ਉੱਤੇ ਭਰੋਸਾ ਕਰ। ਤੇਰੇ ਬੱਚਿਆਂ ਨੂੰ ਅੱਜ ਉਹ 15 16 17 ਸਾਲਾਂ ਦੇ ਆ, 20 22 ਤੋਂ ਬਾਅਦ ਉਹਨਾਂ ਨੂੰ ਸੋਝੀ ਆ ਜਾਣੀ ਆ ਵੀ ਸਾਡਾ ਪਿਓ ਕੀ ਸੀਗਾ, ਸਾਡੀ ਮਾਂ ਕੀ ਸੀ। ਰੱਬ ਦੇ ਉੱਤੇ ਹੀ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ, ਮਾੜਾ ਚੰਗਾ ਨਹੀਂ। ਮੈਂ ਇਸ ਆਸ ਨਾਲ ਇਸ ਪਰਿਵਾਰ ਕੋ, ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ, ਉਹਦਾ ਇਲਾਜ ਨਹੀਂ ਹੁੰਦਾ, ਤੇ ਮੈਂ ਪਹਿਲਾਂ ਤੇਰੇ ਘਰ ਚੱਲਦਾ, ਮੈਂ ਪੈਸੇ ਪਹਿਲਾਂ ਉੱਥੇ ਦਿੰਦਾ ਉਹਦੇ ਇਲਾਜ ਕਰਾਉਣ ਲਈ। ਪਰ ਇਸ ਭਾਊ ਨੇ ਮੈਨੂੰ ਨਾ ਕਰ ਦਿੱਤੀ ਸੀ। ਦੱਸੋ ਭਾਊ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਅੱਜ ਮੈਨੂੰ ਮਾਂ ਨੇ ਸੱਦਿਆ, ਮੈਂ ਆ ਗਿਆ। ਸੋ ਇੱਕ ਮੈਨੂੰ ਭਾਊ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ, ਮੈਨੂੰ ਕਮੈਂਟਾਂ ਕਮੁੰਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਯਾਰ। ਮੈਨੂੰ ਰੱਬ ਦੇ ਦਰ 'ਚ ਕਮੈਂਟ ਚਾਹੀਦੇ ਆ, ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾਹ ਮੇਰੇ ਤੇ ਸਵੱਲੀ ਚਾਹੀਦੀ ਆ। ਉਹਦਾ ਜਿਹੜਾ ਸਵੇਰੇ ਮੁੱਖ ਵਾਕ ਆਉਂਦਾ ਨਾ, ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਵਾਕ, ਮੈਂ ਸ਼ਹੀਦਾਂ ਮੱਥਾ ਟੇਕ ਕੇ ਆਇਆ, ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ, ਮੈਨੂੰ ਉਹਦੀ ਨਿਗਾਹ ਸਵੱਲੀ। ਕਮੈਂਟ ਕਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਹੈ, ਜੇ ਉਹਨਾਂ ਦੇ ਅਨੁਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ, ਲੋਕਾਂ ਨੂੰ ਚੰਗਾ ਨਹੀਂ ਲੱਗਦਾ ਤੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ, ਇਹਨਾਂ ਚੀਜ਼ਾਂ ਨਾਲ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਆ, ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਦਦ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ, ਉਹਦਾ ਝੂਠ ਇੱਕ ਤੁਸੀਂ ਵੇਖ ਲਿਆ, ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ, ਉਹਨੇ ਵਿਚਾਰੀ ਨੇ ਬੋਲ ਦਿੱਤੀ, ਉਹਦਾ ਕੀ ਕਸੂਰ ਆ? ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਿਆਲ 6-7 ਸਾਲ ਤੋਂ, ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ, ਜਿੱਦਾਂ ਦਾ ਉਹਨੂੰ ਪੜ੍ਹਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ, ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜ੍ਹੀ ਆ। ਸੋ ਭਾਊ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ, ਤੂੰ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦਿਓ, ਮੇਰੀ ਵਹੁਟੀ ਨਾਲ ਮੇਰੇ ਝਗੜੇ ਹੋ ਸਕਦੇ ਆ, ਬੱਚੇ ਤੇ ਸਾਂਝੇ ਆ ਨਾ, ਮਾਂ ਤੇਰੀ ਉਹਨਾਂ ਦੇ ਨਾਂ ਜਾਇਦਾਦ ਲਵਾਉਣ ਨੂੰ ਤਿਆਰ ਆ। ਆਪਾਂ ਆਪਣੇ ਨਿੱਕੇ ਜਿਹੇ ਬੋਲ, ਦੋ ਵੀਡੀਓ ਕੋ ਦੋ ਇੰਟਰਵਿਊ, ਉਹਦਾ ਬੇੜਾ ਗਰਕ ਕਰਨ ਡਈਆਂ ਉਹਨੂੰ ਦੁਨੀਆ। ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੇ, ਕੋਈ ਚੋਰ ਕਵੇ, ਕੋਈ 420 ਕਵੇ? ਇਹ ਵੀ ਬਾਪ ਦਾ ਫਰਜ਼ ਨਹੀਂਗਾ। ਇੱਕ ਹੋਰ ਕਲਯੁੱਗ ਆ, ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ, ਬੇਟੀ ਬਾਪ ਨੂੰ ਬੋਲ ਰਹੀ, ਇਹ ਤੋਂ ਵੱਡਾ ਕਲਯੁੱਗ ਕੀ ਹੋ ਸਕਦਾ? ਭਾਵੇਂ ਭੁਲੇਖੇ ਨਾਲ ਹੈ, ਮਿਸ ਅੰਡਰਸਟੈਂਡਿੰਗ ਨਾਲ ਹੈ ਯਾਰ, ਮਤਲਬ ਕੁਛ ਨਾ ਕੁਛ। ਮੈਂ ਅੱਜ ਤੇਰੇ ਕੋਲ ਇਹ ਬੇਨਤੀ ਲੈ ਕੇ ਆਇਆ, ਮੈਨੂੰ ਜਿੱਥੇ ਖਿਲਾਰੇਗਾ, ਮੈਂ ਤੇਰੀ ਧੀ ਨੂੰ ਵੀ ਕਿਹਾ ਸੀ, ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ, ਮੈਂ ਅੱਜ ਵੀ ਉਹਦੇ ਕੋਲ ਚੱਲਿਆ, ਉਹਦੀ ਲੋੜ ਫਿਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ। ਮੈਂ ਤੇਰੇ ਘਰ ਵੀ ਤੇਰੀ ਪੰਚਾਇਤ 'ਚ ਕਹਿ ਕੇ ਚੱਲਿਆ, ਆਪਦੀ ਮਾਂ ਦਾ ਇਲਾਜ ਕਰਾ, ਆਪਦੇ ਘਰ 'ਚ ਕੋਈ ਚਾਹੀਦਾ ਮੇਰੀ ਸੇਵਾ ਲਾਓ, ਮੈਂ ਫਖਰ ਮਹਿਸੂਸ ਕਰੂੰਗਾ ਵੀ ਤੁਹਾਡੇ ਘਰ ਨਹੀਂ, ਮੈਂ ਗੁਰੂ ਘਰ ਇਹ ਸਮਾਨ ਦਿੱਤਾ ਵਾ, ਮੈਂ ਇੰਨਾ ਫਖਰ ਮਹਿਸੂਸ ਕਰੂੰਗਾ। ਮੈਂ ਭੱਜਦਾ ਨਹੀਂ, ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹ ਵਾਲੀ ਕੁੜੀ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ, ਕਹਿ ਚਾਹ ਵਾਲੀ ਕੁੜੀ ਜਿੰਦਾਬਾਦ। ਮੇਰੀ ਕੁੜੀ ਦਾ ਸਾਥ ਦਿਓ ਵੱਧ ਚੜ੍ਹ ਕੇ, ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗੀ ਯਾਰ, ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹਨੇ। ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ, ਮਤਲਬ ਮਾੜਾ ਚੰਗਾ ਨਹੀਂ, ਉਹਦਾ ਸਾਥ ਦਿਓ। ਕੋਈ ਜਾਂਦੇ ਆਂਦੇ ਖਲੋ, ਵਿਚਾਰੀ ਚਾਹ ਵੇਚਣ ਡਈ ਆ, ਉੱਥੇ ਕੋਈ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ। ਚਾਹ ਵੇਚਦੀ, ਉਹਦੇ ਕੋਲ ਜਾਂਦੇ ਆਂਦੇ ਖਲੋ ਕੇ ਤੇ ਉਹਦਾ ਸਾਥ ਦਿਓ। ਇਸ ਪਿਓ ਨੂੰ ਵੀ ਜਿੱਥੇ ਲੋੜ ਆ, ਮੈਂ ਤੈਨੂੰ ਕਹਿੰਦਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ, ਉਮਰ ਤੇ ਲੰਘ ਗਈ, ਕੀ 10-15 ਸਾਲਾਂ ਦਾ ਹੋਰ ਮਸਲਾ ਵਾ, ਇਕੱਠੇ ਹੀ ਰਹਿ ਲਓ ਯਾਰ ਤੁਸੀਂ। ਸੋ ਧੰਨਵਾਦ। ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜਿਹੀ ਬੱਚੀ ਆ ਯਾਰ, 15, 16, 17 ਸਾਲ ਦੀ ਉਮਰ ਹੋਊਗੀ, ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਉਹ ਤਰਸ ਕਰਨਾ ਚਾਹੀਦਾ। ਉਹ ਕੰਮ ਕਰ ਰਹੀ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਜਿਹੜੇ ਵੀ ਲੋਕ ਇਹਨੂੰ ਦੇਖਦੇ ਆ, ਜਿਹੜੇ ਵੀ ਲੋਕ ਬੋਲਦੇ ਆ, ਕਿ ਇਹੋ ਜਿਹੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ, ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ, ਇਹਨਾਂ ਦੇ ਬੱਚਿਆਂ ਦੀ ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ, ਘਰ 'ਚ ਰੋਟੀ ਨਹੀਂ ਹੋਊਗੀ, ਤੇ ਇਹਨਾਂ ਦਾ ਧਿਆਨ ਕਿਹੜੇ ਪਾਸੇ ਜਾਊਗਾ? ਆਪਾਂ ਲੜਕੀਆਂ ਵੇਖਦੇ ਹੀ ਆ ਕਿਹੜੇ ਪਾਸੇ ਲੱਗੀਆਂ ਨੇ। ਸੋ ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਨੇ, ਉਹਨਾਂ ਨੂੰ ਬਚਾਉਣਾ ਚਾਹੀਦਾ, ਉਹਨਾਂ ਨੂੰ ਦੇ ਕੇ ਕੁਝ ਪਛਤਾਉਣਾ ਨਹੀਂ ਚਾਹੀਦਾ। ਔਰ ਮੈਂ ਨਾਲ ਹੀ ਇਹਦੇ ਫਾਦਰ ਨੂੰ ਵੀ ਇਹ ਗੱਲ ਕਹਿ ਕੇ ਆਇਆ, ਉਹਨਾਂ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਹਿਯੋਗ ਕੀਤਾ ਜਾਵੇ, ਉਹਦਾ ਸਾਥ ਦਿੱਤਾ ਜਾਵੇ। ਔਰ ਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਇਸ ਬੱਚੀ ਦਾ ਬਹੁਤ ਲੋਕਾਂ ਨੇ ਸਾਥ ਦਿੱਤਾ, ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ, ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ, ਤੇ ਕਮ ਸੇ ਕਮ ਮੈਨੂੰ ਤੁਸੀਂ ਇਹਦੇ ਅਕਾਊਂਟ 'ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦਿੱਤੇ ਆ, ਉਹ ਮੈਨੂੰ ਦੱਸ ਦਿੱਤਾ ਜਾਵੇ, ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦੇਣ ਨੂੰ ਤਿਆਰ ਆ। ਇਹਨੂੰ ਕਿਸੇ ਨੇ ਰੇਹੜੀ ਬਣਾਉਣ ਦਾ ਕਿਹਾ ਸੀ, ਮੈਂ ਅੱਜ ਉਹ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ, ਜੇ ਬਣਦੀ ਆ ਤੇ ਦੇ ਦਿਓ, ਨਹੀਂ ਹੈਗਾ ਤੇ ਮੈਂ ਇਹਨੂੰ ਰੇਹੜੀ ਵੀ ਬਣਾ ਦੂੰਗਾ।
ਰੇਹੜੀ ਤਾਂ ਬਣ ਗਈ ਆ ਤੇ ਉਹਨਾਂ ਨੇ ਕਹਿ ਦਿੱਤਾ।
ਜੇ ਉਹ ਪੈਸੇ ਦੇ ਦੇਣਗੇ ਠੀਕ ਆ, ਨਹੀਂ ਤੇ ਰੇਹੜੀ ਦੇ ਪੈਸੇ ਵੀ ਮੈਂ ਦੇ ਦੂੰਗਾ, ਉਹਨੂੰ ਕੰਮ ਕਰਨ ਦਿੱਤਾ ਜਾਵੇ ਯਾਰ। ਮਤਲਬ ਜੇ ਉਹ ਕੋਈ ਗਲਤੀ ਕਰ ਬੈਠੀ ਆ, ਜੇ ਉਹਨੂੰ ਪਤਾ ਹੀ ਨਹੀਂ ਮੇਰਾ ਬਾਪ 10 ਸਾਲਾਂ ਤੋਂ ਮਿਲਿਆ ਨਹੀਂ ਮਿਲਿਆ, ਉਹ ਕਿਸ ਹਾਲਤ 'ਚ ਹੋਊਗਾ, ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ। ਉਹ ਬੱਚੀ ਆ, ਉਹਦਾ ਗੁਜ਼ਾਰਾ ਨਹੀਂ ਚੱਲੂਗਾ। ਇਹਨੂੰ ਵੇਖੋ ਤੇ ਸਹੀ, ਉਹ ਕਿਹੜੇ ਪਾਸੇ ਤੁਰ ਪੂਗੀ ਯਾਰ, ਉਹ ਕਿਹੜੇ ਕੰਮਾਂ 'ਚ ਤੁਰ ਪੂਗੀ। ਮਤਲਬ ਇਸ ਬੱਚੇ ਇਸ ਉਮਰ ਦੇ ਵਿੱਚ ਵਿਗੜ ਜਾਂਦੇ ਨੇ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀਆਂ ਧੀਆਂ ਭੈਣਾਂ ਦਾ ਖਿਆਲ ਰੱਖਿਆ ਜਾਵੇ। ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਥੋੜਾ ਥੋੜਾ ਦਿੱਤਾ। ਜੇ ਉਹ ਹੋਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਦਦ ਕਰਦੇ ਹੋ, ਬੱਚੀ ਦਾ ਸਾਥ ਦਿਓ। ਵੇਚਣ ਤੇ ਚਾਹੀਦਾ ਹੀ ਆ ਨਾ, ਉਹਨੇ ਕੋਈ ਮਾਲ ਖੜਾ ਕਰ ਲਿਆ, ਉਹਨੇ ਕੋਈ ਹੋਟਲ ਬਣਾ ਲਿਆ ਯਾਰ। ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋਣਗੇ? ਲੱਖ ਮੈਂ ਦੇ ਦਿੱਤਾ ਹੋਊਗਾ, ਉਹ ਲੱਖ, 2 ਲੱਖ, 5 ਲੱਖ ਦੇ ਖਾਤੇ 'ਚ ਆ ਗਿਆ ਉਹ। ਇਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ? ਉਹ ਚਾਹ ਵੇਚਦੀ, ਉਹਨੂੰ ਕੰਮ ਕਰਨ ਦਿੱਤਾ ਜਾਵੇ। ਮੈਂ ਇਹਦੇ ਬਾਪ ਨੂੰ, ਇਹਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਰਲੇਵਾਂ ਹੁੰਦਾ ਤੇ ਤੁਹਾਡੀ ਜ਼ਿੰਮੇਵਾਰੀ, ਉਹ ਮਤਲਬ ਮੇਰਾ ਕੰਮ ਨਹੀਂ। ਮੈਂ ਉਹਦੇ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਉਹ ਮਾੜਾ, ਆਪਣੀ ਮਾਂ ਦਾ ਉਹ ਖਿਆਲ ਰੱਖਦਾ। ਮਾਂ ਬਹੁਤ ਮਤਲਬ ਬੁਰੀ ਹਾਲਤ ਦੇ ਵਿੱਚ ਹੈ, ਬਿਮਾਰੀ ਦੇ ਵਿੱਚ। ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਹੈ ਤੇ ਕਮ ਸੇ ਕਮ ਬੱਚੀ ਨਹੀਂ ਜਾਣੀ ਚਾਹੀਦੀ। ਮਤਲਬ ਬੱਚੀ ਨੂੰ ਇਹਦਾ ਹੌਸਲਾ ਵਧਾਉਣਾ ਚਾਹੀਦਾ। ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ, ਮਤਲਬ ਉਹਦੇ ਤੇ ਇੰਨਾ ਪ੍ਰੈਸ਼ਰ ਹੈ ਕਿ ਉਹ ਇੰਨਾ ਬੋਲ ਸਕਦੀ ਹੈ, ਕਿ ਉਹ ਇੰਨੀਆਂ ਸਫਾਈਆਂ ਦੇ ਸਕਦੀ ਹੈ ਯਾਰ, ਜਿੰਨਾ ਉਹਨੂੰ ਆਪਾਂ ਉਲਝਾ ਕੇ ਰੱਖ ਦਿੱਤਾ ਗਿਆ। ਔਰ ਅੱਜ ਮੈਂ ਪੁੱਛਿਆ, ਇੱਕ ਦਿਨ ਦੇ ਵਿੱਚ ਆਪਾਂ ਮੂੰਹ ਮੋੜ ਲੈਂਦੇ ਆ ਯਾਰ ਲੋਕਾਂ ਤੋਂ। ਕੱਲ ਤੇਰੀ ਸੇਲ ਕਿੰਨੀ ਸੀ ਪਰਸੋਂ?
950 ਰੁਪਏ।
ਪਰਸੋਂ?
ਜਿਸ ਦਿਨ ਤੁਸੀਂ ਆਏ, ਉਸ ਦਿਨ 1550 ਰੁਪਏ।
ਹਾਂ, 1550 ਸੇਲ ਕਰਦੀ ਸੀ। 1500 ਰੁਪਈਆ ਕੀ ਹੁੰਦਾ ਯਾਰ? ਅੱਜ ਤੁਹਾਡੇ ਬੋਲਣ ਦੇ ਨਾਲ, ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਇਹਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਈਏ ਵਿਚਾਰੀ ਨੇ ਵੱਟੇ ਨੇ। ਕੀ ਮਹਿਲ ਖੜਾ ਕਰ ਲੂ ਯਾਰ? ਇਹਦਾ ਸਾਥ ਦੇਣਾ ਚਾਹੀਦਾ। ਮੈਂ ਇੱਕ ਗੱਲ ਕਹੀ ਸੀ, ਬਾਂਹ ਫੜ ਕੇ ਛੱਡੀ ਨਹੀਂ ਕਿਸੇ ਦੀ। ਜਿੱਥੇ ਕਦੇ ਗਲਤੀ ਲੱਗੂ, ਠੋਕ ਕੇ ਕਵਾਂਗੇ ਗਲਤੀ ਹੈ ਯਾਰ। ਇਹ ਮਤਲਬ ਬੱਚੇ ਕੋਲੋਂ ਸੁਭਾਵਕ ਉਹ ਲਫ਼ਜ਼ ਨਿਕਲ ਗਏ ਨੇ, ਉਹਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ, ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ। ਮਿਹਨਤ ਦੇ ਨਾਲ ਉਹ ਪੜ੍ਹ ਰਹੀ ਹੈ। ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲ੍ਹਣੀ। ਮੈਂ ਤੈਨੂੰ ਕਿਹਾ ਸੀ ਨਾਂ ਰੱਖ ਚਾਹ ਵਾਲੀ ਕੁੜੀ, ਵੂਮਨ ਚਾਹ ਰੱਖੇਗੀ ਤੇ ਬੰਦੇ ਆਉਣੋਂ ਕਰਨੀ ਕਤਰਾਉਣਗੇ ਵੀ ਵੂਮਨ ਚਾਹ ਦੇ ਉੱਤੇ ਕੀ ਕਰਾਂਗੇ। ਅੱਜ ਇਹਦੇ ਪਿਓ ਨੂੰ ਵੀ ਮੈਂ ਮਤਲਬ ਗੱਲ ਕੀਤੀ, ਉਹ ਬਹੁਤ ਵਧੀਆ ਬੰਦਾ, ਉਹ ਵੀ ਮੇਰੇ ਨਾਲ ਹੀ ਬੋਲਿਆ ਕਿ ਚਾਹ ਵਾਲੀ ਕੁੜੀ ਜਿੰਦਾਬਾਦ। ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਵਾਲੀ ਕੁੜੀ ਜਿੰਦਾਬਾਦ, ਮੇਰੀ ਬੇਟੀ ਦਾ ਖਿਆਲ ਰੱਖੋ, ਮੇਰੀ ਪੋਤਰੀ ਦਾ ਖਿਆਲ ਰੱਖੋ। ਦੋਵੇਂ ਮਾਂ ਪੁੱਤ ਬੋਲੇ ਨੇ। ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ।
ਛੋਟੀ ਬੱਚੀ ਆ ਯਾਰ, ਉਹਦੇ ਕੋਲੋਂ ਕੋਈ ਲਫ਼ਜ਼ ਨਿਕਲ ਗਿਆ, ਮਰਿਆ ਤਾਂ ਉਹਨੇ ਕਿਹਾ ਹੀ ਨਹੀਂ ਮੇਰਾ ਪਿਓ ਆ, ਨਸ਼ੇੜੀ ਕਹਿਤਾ, ਕੁਛ ਕਹਿਤਾ, ਉਹਦੇ ਮੂੰਹੋਂ ਨਿਕਲ ਗਿਆ। ਉਹ ਮਤਲਬ ਬੋਲ ਚੁੱਕੀ, ਜੋ ਉਹਨੂੰ ਦਿਸਦਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ, ਉਹ ਬੋਲ ਚੁੱਕੀ। ਤੇ ਉਹਦੇ ਬਦਲੇ ਐਨੀ ਸਜ਼ਾ ਦੋਗੇ ਵੀ ਉਹ ਮਰਨਾ ਕੀ ਹੋ ਜਾਏ ਯਾਰ, ਉਹ ਖੁਦਕੁਸ਼ੀ ਕਰ ਲਵੇ, ਉਹਨੂੰ ਕੰਮ ਕਰਨ ਦੇਣਾ ਚਾਹੀਦਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ, ਮੈਂ ਰਈਏ ਵਾਲਿਆਂ ਨੂੰ ਵੀ ਕਰਦਾ, ਮੈਂ ਤੁਰੇ ਜਾਂਦੇ ਜਿਹੜੇ ਇੱਥੇ ਆਉਂਦੇ ਨੇ ਲੋਕ ਉਹਨਾਂ ਨੂੰ ਵੀ ਕਰਦਾ, ਵੱਧ ਤੋਂ ਵੱਧ ਇਹਦੀ ਹੌਸਲਾ ਅਫਜ਼ਾਈ ਕਰੋ। ਪੀਣਾ ਕੀ ਆ ਯਾਰ ਇਹਦੇ ਕੋਲ? ਇੱਕ ਕੱਪ ਚਾਹ ਦਾ, ਇੱਕ ਫੈਨ, ਇੱਕ ਬੱਤੀ, ਹੋਰ ਕੀ ਇਹਨੂੰ ਵਟਾ ਦਿਓਗੇ ਤੁਸੀਂ? ਮਤਲਬ ਇਹਦਾ ਸਾਥ ਦਿਓ, ਇਹਦੇ ਨਾਲ ਇਹਦੀ ਰੋਜੀ ਰੋਟੀ ਚੱਲੂਗੀ, ਇਹਦੀ ਮਾਂ ਦਾ ਇਲਾਜ ਹੋ ਜਾਊਗਾ। ਆ ਛੋਟਾ ਭਰਾ, ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਵੀ ਨਾ ਉਹਦੇ ਵਿੱਚ ਕੋਈ ਸ਼ੈਤਾਨੀ, ਨਾ ਉਹਦੇ ਵਿੱਚ ਕੋਈ ਇਹੋ ਜਿਹੀ ਮਤਲਬ ਬੱਚੇ ਵਾਲਾ ਬਚਪਨਾ ਵੀ ਨਹੀਂ ਹੈਗਾ ਕਿ ਬੰਦਾ ਐ ਫੁਰਤੀਆਂ ਮਾਰਦਾ ਫਿਰੇ ਕੋਈ। ਮਤਲਬ ਇਹੋ ਜਿਹੇ ਬੰਦਿਆਂ ਦੇ ਉੱਤੇ ਤਰਸ ਖਾਓ ਯਾਰ, ਇਹਨਾਂ ਨੂੰ ਜਲੀਲ ਨਾ ਕਰੋ। ਸੋ ਮੇਰੀ ਬੇਨਤੀ ਆ, ਮੈਂ ਦੋਹਰੇ ਅੱਜ ਇਹਦੇ ਕੋਲ ਆਇਆ, ਮੈਂ ਇਹਨੂੰ ਫਿਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ, ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ, ਤੈਨੂੰ ਕਿਸੇ ਨੇ ਕੋਈ ਕਹਿ ਦਿੱਤਾ, ਮੈਂ ਤੈਨੂੰ ਬਣਾ ਕੇ ਦਊਂਗਾ। ਤੇਰੇ ਬੰਦੇ ਨੂੰ ਜਦੋਂ ਕਹਿ ਦਈਏ ਨਾ ਤੈਨੂੰ ਆਹ ਪਹੁੰਚ ਜੂਗਾ, ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆਹ ਚੀਜ਼ ਆ ਜਾਣੀ ਆ। ਤੇਰਾ ਕੋਈ ਵੀ ਸੁਪਨਾ ਹੋਵੇ, ਤੇਰੀ ਦੁਕਾਨ ਦਾ ਮੈਨੂੰ ਆਹ ਚਾਹੀਦਾ ਵਾ, ਜੇ ਕੋਈ ਦੇ ਦੂਗਾ ਉਹਨਾਂ ਦਾ ਧੰਨਵਾਦ, ਹੱਥ ਜੋੜ ਕੇ ਧੰਨਵਾਦ। ਨਹੀਂ ਦਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ, ਮੈਂ ਤੈਨੂੰ ਭੇਜ ਦੂੰਗਾ।
ਜੀ ਬਿਲਕੁਲ। ਠੀਕ ਹੈ ਸਰ। ਜੀ, ਮੇਰੀ ਮੰਮੀ ਨਾ ਬਹੁਤ ਜ਼ਿਆਦਾ ਬਿਮਾਰ, ਤੁਰਿਆ ਫਿਰਿਆ ਵੀ ਨਹੀਂ ਜਾਂਦਾ।
ਹਾਂ।
ਤੇ ਨਾ ਮੇਰੇ ਭੈਣ ਭਰਜਾਈ ਕੋਈ ਵੀ ਨਹੀਂ ਮੇਰਾ ਸਾਥ ਦਿੰਦਾ।
ਤੇ ਕੀ ਕਰਾਂ ਮੈਂ?
ਆਹ ਪਿੰਡ ਮਾਦਾ ਮੇਰਾ ਜੀ।
ਹਾਂ।
ਨਹੀਂ, ਉਹ ਰੈਫਰ ਕਰਤਾ ਉਹਨਾਂ ਨੇ, ਅੰਮ੍ਰਿਤਸਰ ਘੱਲਤਾ। ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਅੱਜ ਲੈ ਕੇ ਚੱਲਿਆ।
ਲੈ ਅੰਮ੍ਰਿਤਸਰ ਫੋਨ ਕਰ ਦੇ ਉੱਥੇ ਆ ਕੇ।